ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਜੋ ਵਿਸ਼ਾ ਹੈ ਜੀ ਖਾਸ ਹੈ, ਸੋ ਵੀਡੀਓ ਨੂੰ ਪੂਰੀ ਜ਼ਰੂਰ ਸੁਣਨਾ। ਸੋ ਖਵਾਜਾ ਪੀਰ ਦੀ ਜਿਹੜੇ ਸੇਵਾ ਕਰਦੇ ਨੇ ਜੀ, ਉਹਨਾਂ ਲਈ ਇਹ ਖਾਸ ਵੀਡੀਓ ਹੈ। ਸੋ ਖਵਾਜਾ ਪੀਰ ਜੀ ਨੂੰ ਜੇਕਰ ਖੁਸ਼ ਕਰਨਾ ਚਾਹੁੰਦੇ ਹੋ, ਕੋਈ ਨਾਰਾਜ਼ਗੀ ਹੈ ਖਵਾਜੇ ਦੀ, ਕੋਈ ਸੁਪਨੇ ਖਵਾਜੇ ਦੇ ਆਉਂਦੇ ਨੇ, ਤਾਂ ਇਹ ਇੱਕ ਕਰਮ ਜੇਕਰ ਤੁਸੀਂ ਕਰਦੇ ਹੋ ਤਾਂ ਇਹਦੇ ਨਾਲ ਖਵਾਜਾ ਜੀ ਬਹੁਤ ਜਲਦ ਖੁਸ਼ ਹੁੰਦੇ ਨੇ ਜੀ। ਸੋ ਇੱਕ ਚੀਜ਼ ਦਾ ਭੋਗ ਲਗਾਉਣਾ ਜ਼ਰੂਰੀ ਆ, ਆਪਾਂ ਦਲੀਆ ਨਹੀਂ ਕਵਾਂਗੇ, ਵੈਸੇ ਆਪਾਂ ਵੀਡੀਓ ਦੇ ਵਿੱਚ ਹੀ ਦੱਸਾਂਗੇ ਕਰਮ ਕੀ ਆ, ਕਿਉਂਕਿ ਇੱਕ ਲਾਲਚ ਦੀ ਵਜ੍ਹਾ ਦੇ ਨਾਲ ਤੁਸੀਂ ਪੂਰੀ ਵੀਡੀਓ ਸੁਣ ਸਕਦੇ ਹੋ। ਜੇਕਰ ਗੱਲ ਕਰੀਏ ਕਿ ਡਾਇਰੈਕਟ ਹੀ ਗੱਲ ਸ਼ੁਰੂਆਤ ਵਿੱਚ ਹੀ ਦੱਸ ਦਈਏ ਤਾਂ ਫਿਰ ਹਰ ਕੋਈ ਆਲਸ ਕਰਦਾ ਆ, ਸਿਰਫ ਮੇਨ ਗੱਲ ਸੁਣਨੀ ਪਸੰਦ ਕਰਦਾ। ਜੇਕਰ ਤੁਸੀਂ ਪੂਰੀ ਵੀਡੀਓ ਸੁਣੋਗੇ, ਇਹਦੇ ਵਿੱਚੋਂ ਹੀ ਤੁਹਾਨੂੰ ਤੁਹਾਡੇ ਸਵਾਲ ਦਾ ਜਵਾਬ ਮਿਲ ਜਾਵੇਗਾ ਤੇ ਬਹਾਨੇ ਨਾਲ ਸਹੀ ਸਮਾਂ ਵੀ ਤੁਸੀਂ ਕੱਢ ਪਾਉਂਗੇ, ਕਿਉਂਕਿ ਗੱਲ ਸਾਰੀ ਮਾਲਕ ਦੇ ਘਰ ਦੀ ਹੀ ਇਸ ਵੀਡੀਓ ਵਿੱਚ ਹੋਣੀ ਹੁੰਦੀ ਆ ਤੇ ਉਹੀ 10 ਮਿੰਟ ਦਾ ਸਮਾਂ ਤੁਸੀਂ ਕਿਸੇ ਚੰਗੇ ਪਾਸੇ ਲਾਉਂਗੇ। ਦਿਨ ਵਿੱਚ ਤਾਂ ਇੱਧਰ ਉੱਧਰ ਫਾਲਤੂ ਕੰਮਾਂ 'ਚ ਵੀ ਬਹੁਤ ਟਾਈਮ ਵੇਸਟ ਹਰ ਕੋਈ ਕਰਦਾ ਹੈ। ਜੇਕਰ ਉੱਥੇ ਹੀ ਕਿਤੇ ਤੁਸੀਂ ਹਰ ਰੋਜ਼ ਸਮਾਂ ਕੱਢ ਲੈਂਦੇ ਹੋ ਮਾਲਕ ਲਈ, ਸੋ ਉਹਨੂੰ ਯਾਦ ਕਰ ਲੈਂਦੇ ਹੋ, ਪਤਾ ਨਹੀਂ ਕਦ ਕਿਹੜੀ ਗੱਲ ਤੁਹਾਡੇ ਮਨ ਨੂੰ ਟੱਚ ਕਰ ਜਾਵੇ ਤੇ ਤੁਹਾਡੀ ਸੁਰਤੀ ਉਸ ਪਰਮਾਤਮਾ ਨਾਲ ਜੁੜ ਜਾਵੇ। ਸੋ ਬਾਕੀ ਜਦੋਂ ਕੋਈ ਗੱਲ ਮਨ ਨੂੰ ਲੱਗਦੀ ਹੈ, ਕੋਈ ਨਾ ਕੋਈ ਸੰਕੇਤ ਜ਼ਰੂਰ ਮਾਲਕ ਦੀ ਤਰਫੋਂ ਮਿਲਦਾ ਹੈ ਜੀ। ਸੋ ਹੁਣ ਆਪਾਂ ਇੱਥੇ ਅੱਜ ਦਾ ਜੋ ਵਿਸ਼ਾ ਹੈ ਉਹ ਵੀ ਸਾਂਝਾ ਕਰਨਾ ਹੈ ਜੀ। ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਜੀ। ਸੋ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆਉਂਦਾ ਰਹੇ ਜੀ। ਸੋ ਹੁਣ ਆਪਾਂ ਇੱਥੇ ਪਹਿਲਾਂ ਇੱਕ ਕਮੈਂਟ ਦੱਸਦੇ ਹਾਂ। ਸੋ ਇੱਥੇ ਇਹਨਾਂ ਨੇ ਕਮੈਂਟ ਵਿੱਚ ਦੱਸਿਆ ਹੈ ਕਿ ਦੀਦੀ ਜੀ, ਮੈਂ ਫਟਕੜੀ ਵਾਲਾ ਕਰਮ ਕੀਤਾ ਸੀ, ਸੋ ਮੇਰਾ ਰੁਕਿਆ ਹੋਇਆ ਕੰਮ ਚੱਲ ਪਿਆ। ਸੋ ਦੇਖੋ ਜੀ, ਗੱਲ ਇੰਨੀ ਕੁ ਹੈ ਕਿ ਕਰਮ ਨੂੰ ਕਰਕੇ ਦੇਖੋ ਵਿਸ਼ਵਾਸ ਰੱਖ ਕੇ, ਤੇ ਉਹ ਕਰਮ ਦਾ ਲਾਭ ਜ਼ਰੂਰ ਮਿਲਦਾ। ਜਿਹੜੀ ਤਾਂ ਰੂਹ ਵਿਸ਼ਵਾਸ ਰੱਖ ਕੇ ਕਰਮ ਕਰ ਲੈਂਦੀ ਆ ਕਿ ਜੇਕਰ ਕਿਸੇ ਨੇ ਕੁਛ ਦੱਸਿਆ ਹੈ, ਇਹਦਾ ਕੋਈ ਨਾ ਕੋਈ ਅਰਥ ਜਾਂ ਮਤਲਬ ਤਾਂ ਜ਼ਰੂਰ ਹੋਵੇਗਾ। ਜਿਹੜੇ ਤਾਂ ਇਹ ਗੱਲ ਨੂੰ ਲੈ ਕੇ ਪਰਖਣਾ, ਇਹ ਸਮਝ ਲਓ ਕਿ ਪਰਖ ਹੀ ਹੈ ਇੱਕ, ਵਿਸ਼ਵਾਸ ਰੱਖ ਕੇ ਕਰ ਦਿੱਤਾ ਕਿ ਵਾਕਈ ਸਹੀ ਆ, ਤੇ ਵਿਸ਼ਵਾਸ ਰੱਖ ਕੇ ਕੀਤਾ ਹੋਇਆ ਕਰਮ, ਯਕੀਨ ਰੱਖ ਕੇ ਮੂੰਹ ਚੋਂ ਕੱਢੀ ਹੋਈ ਗੱਲ ਸੋ ਪੂਰੀ ਜ਼ਰੂਰ ਹੁੰਦੀ ਹੈ ਜੀ। ਸੋ ਬਾਕੀ ਇੱਥੇ ਜੀ ਸ਼ੁਕਰਾਨਾ ਆਪਣੇ ਮਾਲਕ ਦਾ ਕਰਨਾ, ਜਦੋਂ ਵੀ ਕੋਈ ਕੰਮ ਕਰਦੇ ਹੋ ਜਾਂ ਕਰਮ ਕਰਦੇ ਹੋ ਪੂਰਾ ਧੁਰ ਚੜ੍ਹਦਾ ਹੈ। ਸੋ ਆਪਣੇ ਮਾਲਕ ਨੂੰ ਯਾਦ ਕਰਨਾ, ਧੰਨਵਾਦ ਸਿਰਫ ਉਹ ਮਾਲਕ ਦਾ ਕਰਨਾ ਹੈ, ਨਾ ਹੀ ਕਿ ਤੁਸੀਂ ਸਾਨੂੰ ਇਹ ਗੱਲ ਕਹਿਣੀ ਆ ਕਿ ਤੁਹਾਡੀ ਵਜ੍ਹਾ ਨਾਲ। ਨਹੀਂ, ਕਰਨ ਕਰਾਉਣ ਵਾਲਾ ਉਹ ਪਰਮਾਤਮਾ ਹੈ। ਕਦ ਕਿਹਨੂੰ ਰਸਤਾ ਕਦੋਂ ਦਿਖਾਉਣਾ ਹੈ ਉਹ ਪਰਮਾਤਮਾ ਜਾਣਦਾ ਹੈ। ਸੋ ਪਰਮਾਤਮਾ ਦੇ ਹੁਕਮ ਅਨੁਸਾਰ ਹੀ ਆਪਾਂ ਇੱਕ ਦੂਸਰੇ ਨੂੰ ਇੱਥੇ ਇਸ ਚੈਨਲ ਦੇ ਰਾਹੀਂ ਮਿਲੇ ਹੋਏ ਆ ਜੀ। ਇੱਕ ਦੂਸਰੇ ਦੇ ਤੱਕ ਆਪਾਂ ਆਪਣੇ ਮਨ ਦਾ ਸਵਾਲ ਜੋ ਜਵਾਬ ਗੱਲ ਹੈ ਉਹ ਰੱਖਦੇ ਹਾਂ।
ਸੋ ਪਰਮਾਤਮਾ ਦੀ ਕਿਰਪਾ ਹੋਈ, ਇਸੇ ਲਈ ਕੋਈ ਨਾ ਕੋਈ ਪਿਛਲਾ ਸੰਬੰਧ ਹੁੰਦਾ ਹੈ, ਉਹੀ ਰੂਹਾਂ ਨਾਲ ਜੁੜਦੀਆਂ ਹੈ, ਜਿਨ੍ਹਾਂ ਦਾ ਕੋਈ ਲੈਣਾ ਦੇਣਾ ਨਹੀਂ। ਬਹੁਤ ਦੁਨੀਆ ਭਰੀ ਪਈ ਆ, ਸੋ ਕੋਈ ਕਿਸੇ ਨੂੰ ਨਹੀਂ ਜਾਣਦਾ। ਜਿਹਦਾ ਕੋਈ ਪਿਛਲਾ ਹਿਸਾਬ ਹੁੰਦਾ ਹੈ ਜੀ, ਉਹ ਕਿਸੇ ਨਾ ਕਿਸੇ ਤਰੀਕੇ ਮਿਲ ਜਾਂਦੇ ਨੇ, ਚਾਹੇ ਉਹ ਮਾਲਕ ਇਹ ਆਪਾਂ ਨੂੰ ਜਿਵੇਂ ਲਾ ਲਓ ਕਿ ਫੋਨ 'ਤੇ ਆਪਾਂ ਮਿਲੇ ਆ, ਫੋਨ ਰਾਹੀਂ ਹੀ ਤੁਹਾਡੇ ਨਾਲ ਜੁੜੇ ਹੋਏ ਆ। ਸੋ ਉਹ ਮਾਲਕ ਨੇ ਜੋੜਨਾ ਸੀ, ਜੋੜ ਦਿੱਤਾ ਹੈ। ਸਾਨੂੰ ਖੁਦ ਨੂੰ ਨਹੀਂ ਪਤਾ, ਯਕੀਨ ਵੀ ਨਹੀਂ ਹੋ ਰਿਹਾ ਕਿ ਜ਼ਿੰਦਗੀ 'ਚ ਕੁਛ ਐਸਾ ਵੀ ਹੋਣਾ ਸੀ। ਸੋ ਜਿਸ ਦਿਨ ਉਹ ਮਾਲਕ ਨੇ ਕਿਰਪਾ ਕੀਤੀ, ਆਪਣੇ ਬਾਰੇ ਦੱਸਾਂਗੇ, ਲਾਈਵ ਹੋਵਾਂਗੇ, ਫਿਰ ਤੁਹਾਨੂੰ ਆਪਣੀ ਸੱਚਾਈ ਦੱਸਾਂਗੇ ਕਿ ਕਿੰਨਾ ਮੁਸ਼ਕਲਾਂ 'ਚੋਂ ਉੱਠ ਕੇ ਅਸੀਂ ਇੱਥੇ ਤੱਕ ਅੱਜ ਪਹੁੰਚੇ ਹਾਂ। ਮਾਲਕ ਨੇ ਜੇਕਰ ਕਿਰਪਾ ਕੀਤੀ, ਸੋ ਫਿਰ ਜ਼ਰੂਰ ਇਹ ਗੱਲਾਂ ਵੀ ਸਾਂਝੀਆਂ ਹੋਣਗੀਆਂ ਜੀ। ਸੋ ਵਿਸ਼ਵਾਸ ਰੱਖ ਕੇ ਕਰਮ ਕਰਕੇ ਦੇਖੋ, ਉਹਦੇ ਨਾਮ ਦੇ ਵਿੱਚ ਆਪਣੇ ਆਪ ਨੂੰ ਰੰਗ ਕੇ ਦੇਖੋ ਤੇ ਤੁਹਾਨੂੰ ਐਸਾ ਰੰਗ ਉਹ ਮਾਲਕ ਦਾ ਚੜ੍ਹ ਜਾਵੇਗਾ, ਤੁਹਾਨੂੰ ਉਹਨਾਂ ਤੋਂ ਸਿਵਾ ਹੋਰ ਕੋਈ ਰਿਸ਼ਤਾ ਖਾਸ ਨਹੀਂ ਲੱਗੇਗਾ। ਸੋ ਜੋ ਸੱਚਾਈ ਹੈ ਹਰ ਇੱਕ ਇਨਸਾਨ ਦੀ, ਉਹ ਇਹ ਹੈ ਕਿ ਅਸਲ ਰਿਸ਼ਤਾ, ਜੋ ਸੱਚਾ ਰਿਸ਼ਤਾ ਹੈ ਜੀ, ਉਹ ਪਰਮਾਤਮਾ ਦਾ ਹੀ ਆਪਣੇ ਨਾਲ ਹੁੰਦਾ ਆ। ਹੋਰ ਸਭ ਝੂਠ ਦੇ ਰਿਸ਼ਤੇ ਨੇ, ਮੋਹ ਹੈ ਜੀ। ਇਹ ਮੋਹ ਦੀਆਂ ਤੰਦਾਂ ਕਦ ਇੱਕ ਦੂਸਰੇ ਤੋਂ ਦੂਰ ਹੋ ਜਾਣ ਜੀ, ਇਹ ਮਾਲਕ ਹੀ ਜਾਣਦਾ ਹੈ, ਆਪਾਂ ਕੁਝ ਨਹੀਂ ਜਾਣਦੇ। ਸਿਰਫ ਜੇ ਮੋਹ ਪਾਉਣਾ ਹੈ ਜ਼ਿਆਦਾ ਤੋਂ ਜ਼ਿਆਦਾ, ਉਹ ਪਰਮਾਤਮਾ ਨਾਲ ਪਾਓ ਅਤੇ ਆਪਣੇ ਲਈ ਜੇਕਰ ਕੁਛ ਕਮਾਉਣਾ ਹੈ, ਉਹ ਨਾਮ ਦੀ ਕਮਾਈ ਹੈ। ਨਾਮ ਦੀ ਕਮਾਈ ਦੇ ਨਾਲ ਹੀ ਤੁਸੀਂ ਪਾਰ ਲੱਗ ਸਕਦੇ ਆ ਅਤੇ ਨਾਮ ਦੀ ਕਮਾਈ ਹੀ ਤੁਹਾਡੀ ਕਦਰ ਪਵਾਵੇਗੀ। ਨਾਮ ਦੀ ਕਮਾਈ ਨਾਲ ਹੀ ਉਹ ਗੁਰੂ ਸਾਨੂੰ ਇਹ ਭਵ ਸਾਗਰ ਪਾਰ ਕਰਾ ਦੇਗਾ ਜੀ। ਸੋ ਨਾਮ ਦੇ ਨਾਲ ਹੀ ਸਭ ਕੁਛ ਖੱਟਿਆ ਜਾ ਸਕਦਾ ਹੈ ਜੀ। ਬਿਨਾਂ ਨਾਮ ਤੋਂ ਇਨਸਾਨ ਅਧੂਰਾ ਹੈ, ਬਿਨਾਂ ਗੁਰੂ ਤੋਂ ਹਰ ਇੱਕ ਇਨਸਾਨ ਅਧੂਰਾ ਹੈ। ਗੁਰੂ ਜ਼ਿੰਦਗੀ ਵਿੱਚ ਜ਼ਰੂਰ ਹੋਣਾ ਚਾਹੀਦਾ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਮੈਂ ਇੱਕ ਸਾਲ ਤੋਂ ਅਰਦਾਸ ਲਗਾਈ ਹੋਈ ਆ, ਉਹ ਪੂਰੀ ਨਹੀਂ ਇੱਛਾ ਹੋ ਰਹੀ, ਸੋ ਇਹਦੇ ਲਈ ਕੀ ਕਰਨਾ ਪਵੇਗਾ? ਸੋ ਜਲੰਧਰ ਤੋਂ ਨੇ ਜੀ ਇਹ। ਸੋ ਦੇਖੋ ਜੀ, ਅਰਦਾਸ ਕਬੂਲ ਉਦੋਂ ਹੋਣੀ ਜਦੋਂ ਤੁਹਾਡਾ ਮਨ ਟਿਕ ਗਿਆ। ਤੁਸੀਂ ਇਹ ਮਨ ਵਿੱਚ ਖਿਆਲ ਲਿਆਂਦਾ ਕਿ ਅਸੀਂ ਕਿਸੇ ਖਾਸ ਦੇ ਮੂਹਰੇ ਅਰਜ਼ੀ ਰੱਖੀ ਹੈ, ਜਿਵੇਂ ਕਿ ਅਸੀਂ ਆਪਣੇ ਮਾਪਿਆਂ ਮੂਹਰੇ ਜਿੱਦ ਕਰਦੇ ਹਾਂ ਕਿ ਸਾਨੂੰ ਆਹ ਚੀਜ਼ ਚਾਹੀਦੀ ਆ, ਅਤੇ ਮਾਪਾ ਚਾਹੇ ਦੁਖੀ ਹੋ ਕੇ ਹੀ ਉਹ ਚੀਜ਼ ਲੈ ਕੇ ਦੇਵੇ, ਪਰ ਆਪਣੇ ਬੱਚੇ ਨੂੰ ਖੁਸ਼ ਕਰਨ ਲਈ ਦਿੰਦਾ ਜ਼ਰੂਰ ਆ ਚੀਜ਼। ਇਸੇ ਤਰ੍ਹਾਂ ਹੈ ਪਰਮਾਤਮਾ। ਜਦੋਂ ਤੁਸੀਂ ਉਹਨਾਂ ਮੂਹਰੇ ਅਰਦਾਸ ਕਰਦੇ ਹੋ, ਉੱਥੇ ਫਿਰ ਮਨ ਵਿੱਚ ਹੋਰ ਕੋਈ ਵੀ ਗੱਲ ਨਾ ਸੋਚਿਆ ਕਰੋ, ਨਾ ਟਾਮਾਟੋਲ ਹੋਇਆ ਕਰੋ। ਇਹ ਸੋਚ ਲਓ ਕਿ ਉਹ ਇੱਕ ਸ਼ਕਤੀ ਆ ਜਿਹਦੇ ਮੂਹਰੇ ਅਸੀਂ ਆਪਣਾ ਸਵਾਲ ਰੱਖ ਦਿੱਤਾ, ਅਸੀਂ ਰੱਖ ਦਿੱਤਾ ਅਤੇ ਉਹਨੇ ਸੁਣ ਲਿਆ ਹੈ ਅਤੇ ਇਹ ਪੂਰਾ ਜ਼ਰੂਰ ਹੋਣਾ। ਇਸ ਤੋਂ ਇਲਾਵਾ ਹੋਰ ਕੁਛ ਸੋਚਣਾ ਹੀ ਨਹੀਂ। ਜੇਕਰ ਤੁਸੀਂ ਚੰਗਾ ਹੀ ਆਪਣੇ ਬਾਰੇ ਸੋਚੋਗੇ ਹੀ ਸੋਚੋਗੇ ਕਿ ਇਹ ਕੰਮ ਬਣਨਾ ਹੈ, ਤਾਂ ਉਹ ਕੰਮ ਬਣ ਕੇ ਹੀ ਰਹਿਣਾ। ਇਹ ਗੱਲ 100% ਸੱਚ ਆ।
ਇੱਕ ਵਾਰ ਇਹ ਗੱਲ ਨੂੰ ਜੇਕਰ ਅਜਮਾ ਕੇ ਦੇਖੋਗੇ ਤੇ ਲਾਭ ਤੁਹਾਨੂੰ ਆਪਣੇ ਆਪ ਮਿਲਣਾ ਸ਼ੁਰੂ ਹੋ ਜਾਵੇਗਾ ਜੀ। ਗੱਲ ਯਕੀਨ ਦੀ ਹੈ, ਯਕੀਨ ਰੱਖੋਗੇ, ਜਿੱਦ ਨਾਲ ਆਪਣੇ ਮਾਲਕ ਅੱਗੇ ਅਰਦਾਸ ਰੱਖੋਗੇ ਕਿ ਤੂੰ ਮਾਲਕਾ ਕਰ ਸਕਦਾ ਆ। ਜਿਵੇਂ ਬੱਚਾ ਜਿੱਦ ਕਰਦਾ, ਇਸੇ ਤਰ੍ਹਾਂ ਸਾਨੂੰ ਉਹ ਮਾਪੇ ਦੇ ਨਾਲ ਵੀ ਪਿਆਰ ਪਾਉਣਾ ਚਾਹੀਦਾ ਆ। ਸੋ ਉਹ ਮਾਪੇ 'ਤੇ, ਜੋ ਅਸਲ ਮਾਪਾ ਹੈ ਸਾਡਾ, ਉਹਦੇ 'ਤੇ ਯਕੀਨ ਰੱਖ ਕੇ, ਵਿਸ਼ਵਾਸ ਰੱਖ ਕੇ ਜ਼ਿੰਦਗੀ ਦੇ ਕਦਮ ਅੱਗੇ ਵਧਾਉਂਦੇ ਜਾਓ ਅਤੇ ਮੰਜ਼ਿਲ ਤੱਕ ਜ਼ਰੂਰ ਪਹੁੰਚ ਜਾਓਗੇ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਵੈਸੇ ਇਹਨਾਂ ਨੇ ਇੱਥੇ ਕੁਝ ਵੀ ਸਵਾਲ ਲਿਖਿਆ ਨਹੀਂ ਹੋਇਆ, ਇੰਨਾ ਹੀ ਲਿਖਿਆ ਆ ਕਿ ਦੀਦੀ ਜੀ ਮੇਰੇ ਕਮੈਂਟ ਦਾ ਜਵਾਬ ਦੇ ਦਿਓ। ਸੋ ਵਾਪਸ ਆਪਣਾ ਸਵਾਲ ਰੱਖ ਕੇ, ਆਪਣਾ ਨਾਮ ਲਿਖ ਕੇ ਜ਼ਰੂਰ ਸਾਨੂੰ ਕਮੈਂਟ ਕਰੋ। ਸੋ ਫਿਰ ਕੋਸ਼ਿਸ਼ ਰਹੇਗੀ ਕਿ ਤੁਹਾਡੇ ਸਵਾਲ ਦਾ ਜਵਾਬ ਜਲਦ ਹੀ ਦਈਏ। ਸੋ ਬਾਕੀ ਇੱਥੇ ਇਹੀ ਬੇਨਤੀ ਹੈ ਕਿ ਜਿਹੜਾ ਵੀ ਇਨਸਾਨ ਆਪਣਾ ਸਵਾਲ ਕੋਈ ਕਿਸੇ ਤਰ੍ਹਾਂ ਦਾ ਵੀ ਰੱਖਦਾ ਹੈ ਜੀ, ਉਹ ਆਪਣਾ ਨਾਮ ਜ਼ਰੂਰ ਲਿਖਿਆ ਕਰੋ ਕਮੈਂਟ ਵਿੱਚ, ਤਾਂ ਕਿ ਪਤਾ ਚੱਲ ਜਾਂਦਾ ਹੈ ਕਮੈਂਟ ਸੁਣਨ ਵਾਲੇ ਨੂੰ ਕਿ ਸਾਡੇ ਹੀ ਸਵਾਲ ਦਾ ਹੀ ਜਵਾਬ ਹੈ। ਅਤੇ ਜਦੋਂ ਸਵਾਲ ਦਾ ਜਵਾਬ ਮਿਲ ਜਾਂਦਾ ਹੈ, ਉਸ ਤੋਂ ਬਾਅਦ ਕਮੈਂਟਾਂ ਵਿੱਚ ਇੱਕ ਵਾਰ ਜ਼ਰੂਰ ਦੱਸ ਦਿਆ ਕਰੋ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ। ਵੀਡੀਓ ਨੂੰ ਇੱਕ ਲਾਈਕ ਪਲੀਜ਼ ਜ਼ਰੂਰ ਕਰ ਦਿਓ ਅਤੇ ਲਾਸਟ ਵਿੱਚ ਵੀਡੀਓ ਨੂੰ ਸ਼ੇਅਰ ਜ਼ਰੂਰ ਵੱਧ ਤੋਂ ਵੱਧ ਕਰਨਾ। ਅਤੇ ਸਭ ਤੋਂ ਪਹਿਲਾਂ ਇੱਥੇ ਤੁਹਾਡਾ ਸ਼ੁਕਰਾਨਾ ਕਰਦੇ ਹਾਂ ਕਿ ਕੱਲ੍ਹ ਜੋ ਆਪਾਂ ਵੀਡੀਓ ਬਣਾਈ, ਸ਼ਬਦ ਇੱਕ ਬੋਲਿਆ ਸੀ ਜੀ, ਉਹ ਕਾਫੀ ਰੂਹਾਂ ਨੇ ਪਸੰਦ ਕੀਤਾ ਹੈ ਜੀ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਇਸੇ ਤਰ੍ਹਾਂ ਦਾ ਤੁਹਾਡਾ ਸਾਥ ਪਿਆਰ ਮਿਲਦਾ ਰਹੇ। ਪਹਿਲੀ ਪੋਜੀਸ਼ਨ 'ਤੇ ਵੀਡੀਓ ਚੱਲ ਰਹੀ ਹੈ ਜੀ ਕੱਲ੍ਹ ਵਾਲੀ। ਸੋ ਉਹ ਵੀਡੀਓ ਨੂੰ ਤਾਂ ਤੁਸੀਂ ਵਾਰ-ਵਾਰ ਵੀ ਸੁਣ ਸਕਦੇ ਹੋ, ਉਹਦਾ ਕੋਈ ਨੁਕਸਾਨ ਨਹੀਂ, ਕਿਉਂਕਿ ਉਹਦੇ ਵਿੱਚ ਸ਼ਬਦ ਜੋ ਬੋਲਿਆ ਗਿਆ ਹੈ ਉਹਦੇ ਅਰਥ ਬਹੁਤ ਡੂੰਘੇ ਨੇ। ਜੇਕਰ ਮਨ ਨੂੰ ਲੱਗ ਜਾਣ ਤਾਂ ਕਿਆ ਬਾਤਾਂ, ਸ਼ਬਦਾਂ ਦੇ ਨਾਲ ਹੀ ਜ਼ਿੰਦਗੀ ਨੂੰ ਬਦਲਿਆ ਜਾ ਸਕਦਾ ਹੈ ਜੀ, ਕਿਉਂਕਿ ਉਹ ਇੱਕ ਗਾਣਾ ਨਹੀਂ ਹੈ ਕਿ ਕੋਈ Song ਆ ਸੁਣ ਲਿਆ ਸੋ ਇੰਜੋਏ ਵਾਸਤੇ, ਉਹ ਪੂਰੀ ਜ਼ਿੰਦਗੀ ਨੂੰ ਇੰਜੋਏ ਕਰਨ ਲਈ ਬੋਲ ਅਰਥ ਨੇ ਉਹਨਾਂ ਦੇ। ਜੇਕਰ ਉਹਨਾਂ ਨੂੰ ਸਮਝ ਲਓਗੇ, ਪਤਾ ਨਹੀਂ ਕਦ ਕਿਹੜੀ ਵੇਲੇ ਲਿਵ ਉਸ ਪਰਮਾਤਮਾ ਦੇ ਨਾਲ ਜੁੜ ਜਾਵੇ ਅਤੇ ਮਾਲਕ ਦੀ ਕਿਰਪਾ ਹੋ ਜਾਵੇ। ਉਹ ਤਾਂ ਵੈਸੇ ਵੀ ਤੁਸੀਂ ਘਰ ਵਿੱਚ ਕੰਮ ਕਾਰ ਕਰਦੇ ਵੀ ਵੀਡੀਓ ਚੱਲਦੀ ਛੱਡ ਕੇ ਕਰੀ ਜਾਓ ਤਾਂ ਵੀ ਉਹਦਾ ਫਾਇਦਾ ਹੀ ਫਾਇਦਾ ਹੈ ਜੀ। ਸੋ ਮਾਲਕ ਦੀ ਤਰਫ ਧਿਆਨ ਜੁੜਿਆ ਰਹਿੰਦਾ ਹੈ। ਸੋ ਹੁਣ ਆਪਾਂ ਇੱਥੇ ਗੱਲ ਕਰੀਏ ਕਿ ਖਵਾਜਾ ਪੀਰ ਜੀ ਦਾ ਕਰਮ। ਸੋ ਖਵਾਜਾ ਪੀਰ ਜੀ ਨੂੰ ਖੁਸ਼ ਕਰਨ ਲਈ ਬਹੁਤ ਤਰੀਕੇ ਦੇ ਕਰਮ ਕੀਤੇ ਜਾਂਦੇ ਨੇ। ਸੋ ਖਵਾਜਾ ਪੀਰ ਜੀ ਖੁਸ਼ ਵੀ ਜਲਦੀ ਹੋ ਜਾਂਦੇ ਨੇ। ਖਵਾਜਾ ਸਿੱਧਾ ਰਹਿੰਦਾ ਹੈ ਅਤੇ ਹਰ ਇੱਕ ਪੀਰ ਸਿੱਧਾ ਰਹਿੰਦਾ ਹੈ, ਕਿਉਂਕਿ ਖਵਾਜਾ ਪੀਰ ਹੀ ਐਸਾ ਇੱਕ ਪੀਰ ਹੈ ਜਿਹੜਾ ਹਰ ਇੱਕ ਦੀ ਸੁੱਖਣਾ ਨੂੰ ਲੈ ਲੈਂਦਾ ਹੈ, ਕੀਤੇ ਕਰਾਏ ਨੂੰ ਹਟਾ ਕੇ ਪਲਾਂ ਵਿੱਚ ਲੈ ਜਾਂਦਾ ਹੈ। ਸੋ ਖਵਾਜਾ ਬਹੁਤ ਵੱਡੀ ਤਾਕਤ ਹੈ ਜੀ। ਸੋ ਖਵਾਜਾ ਪੀਰ ਸਿੱਧਾ ਹੋ ਜਾਵੇ, ਖਵਾਜੇ ਪੀਰ ਨੂੰ ਮਨਾ ਲਿਆ ਤੇ ਪੀਰ ਆਪਣੇ ਆਪ ਸਿੱਧੇ ਹੋ ਜਾਂਦੇ ਨੇ। ਜੇਕਰ ਤੁਸੀਂ ਲੱਖ ਦਾਤਾ ਪੀਰ ਦੀ ਸਰਕਾਰ ਗੌਸ ਪਾਕ ਦੀ ਸੇਵਾ ਕਰਦੇ ਹੋ ਤੇ ਨਾਲ ਲੱਖ ਦਾਤਾ ਪੀਰ ਦਾ ਪੈਰਾ ਜ਼ਰੂਰ ਹੁੰਦਾ ਹੈ ਜੀ। ਸੋ ਉਹਨਾਂ ਨੂੰ ਖੁਸ਼ ਕਰਨ ਲਈ ਬਹੁਤ ਤਰੀਕੇ ਦੇ ਨਾਲ ਕਰਮ ਕੀਤੇ ਜਾਂਦੇ ਨੇ। ਸੋ ਆਪਾਂ ਅੱਜ ਜੋ ਖਾਸ ਇੱਕ ਕਰਮ ਸਾਂਝਾ ਕਰਨ ਲੱਗੇ ਹਾਂ ਕਿ ਇਸ ਮਹੀਨੇ ਖਵਾਜਾ ਪੀਰ ਨੂੰ ਜਿਹੜੇ ਮੰਨਦੇ ਨੇ ਜੀ, ਆਪਾਂ ਜਿਵੇਂ ਕਿ ਦੱਸਿਆ ਕਿ ਵੀਰਵਾਰ ਐਤਵਾਰ ਜਿਹੜੇ ਇਸ ਮਹੀਨੇ 'ਚ ਆਉਣਗੇ ਜੀ, ਇਹਦੇ ਵਿੱਚ ਕੋਸ਼ਿਸ਼ ਕਰਨੀ ਆ ਕਿ ਕਰਮ ਕੀਤਾ ਜਾਵੇ, ਥੋੜ੍ਹਾ ਬਹੁਤਾ ਭੰਡਾਰਾ ਅੰਨ ਪਾਣੀ ਤਿਆਰ ਕਰਕੇ ਭੋਗ ਲਗਾਇਆ ਜਾਵੇ। ਤੇ ਖਵਾਜਾ ਪੀਰ ਜੀ ਨੂੰ ਭੋਗ ਲਗਾਉਣਾ ਹੈ ਪ੍ਰਸ਼ਾਦੇ ਦਾ, ਪ੍ਰਸ਼ਾਦਾ ਜਾਣੀ ਘਰ 'ਚ ਤਿਆਰ ਕਰਕੇ ਘਰ 'ਚ ਸੇਵਾ ਕਰਦੇ ਹੋ, ਤਾਂ ਉੱਥੇ ਤੁਸੀਂ ਇੱਕ ਚੀਜ਼ ਨਾਲ ਜ਼ਰੂਰ ਬਣਾਉਣੀ ਹੈ। ਉਹ ਚੀਜ਼ ਹੈ ਕੜ੍ਹੀ। ਕੜ੍ਹੀ ਖਵਾਜਾ ਪੀਰ ਜੀ ਨੂੰ ਬਹੁਤ ਪਸੰਦ ਹੈ ਤੇ ਕੜ੍ਹੀ ਤੇ ਖਵਾਜਾ ਪੀਰ ਜੀ ਬਹੁਤ ਜਲਦ ਖੁਸ਼ ਹੁੰਦੇ ਨੇ। ਤੁਸੀਂ ਸ਼ਾਇਦ ਕਈ ਵਾਰ ਦੇਖਿਆ ਵੀ ਹੋਵੇਗਾ ਕਿ ਕਿਤੇ ਵੀ ਬੇੜਾ ਤਾਰਨ ਜਾਂਦੇ ਆ ਤੇ ਉੱਥੇ ਕੜ੍ਹੀ ਦਾ ਹੀ ਲੰਗਰ ਚੱਲਦਾ ਆ। ਸੋ ਕੜ੍ਹੀ ਬਣਾਈ ਇਸ ਲਈ ਜਾਂਦੀ ਹੈ ਕਿਉਂਕਿ ਖਵਾਜਾ ਪੀਰ ਜੀ ਦੇ ਕੜ੍ਹੀ ਹੀ ਚੱਲਦੀ ਹੈ ਜੀ। ਤੇ ਜਦੋਂ ਵੀ ਖਵਾਜਾ ਪੀਰ ਜੀ ਨੂੰ ਭੋਗ ਲਗਾਉਣਾ ਆ ਪ੍ਰਸ਼ਾਦਾ ਤਿਆਰ ਕਰਕੇ, ਤੇ ਕੜ੍ਹੀ ਜ਼ਰੂਰ ਬਣਾਉਣੀ ਆ। ਜ਼ਰੂਰੀ ਇਹ ਨਹੀਂ ਹੈ ਕਿ ਇਕੱਲੀ ਆਪਾਂ ਮੋਠਾਂ ਦੀ ਦਲ, ਛੋਲੇ ਮਾਹਾਂ ਦੀ ਦਾਲ ਜ਼ਿਆਦਾ ਤੱਕ ਕਹੀਦਾ ਕਿ ਲੰਗਰਾਂ 'ਚ ਬਣਦੀ ਆ, ਪਰ ਖਵਾਜਾ ਪੀਰ ਜੀ ਦੀ ਸਪੈਸ਼ਲ ਜੋ ਦਾਲ ਹੈ ਜੀ, ਉਹ ਇੱਕ ਕੜ੍ਹੀ ਹੈ। ਸੋ ਜਦੋਂ ਵੀ ਪ੍ਰਸ਼ਾਦਾ ਤਿਆਰ ਕਰਨਾ ਹੈ ਤੇ ਕੜ੍ਹੀ ਦਾ ਭੋਗ ਜ਼ਰੂਰ ਲਗਾਉਣਾ। ਥੋੜ੍ਹੀ ਜਿਹੀ ਕੜ੍ਹੀ ਤਿਆਰ ਕਰ ਲਓ, ਸੋ ਪੀਰ ਦਾ ਨਾਮ ਲੈ ਕੇ ਧੂਪ ਪਾ ਦਿਓ, ਸੋ ਪੀਰ ਖੁਸ਼ ਹੀ ਖੁਸ਼ ਹੁੰਦੇ ਨੇ ਜੀ। ਜੋ ਆ ਸੰਗਰਾਂਦ ਤੋਂ ਜਾਣੀ ਮੂਹਰੇ ਜੋ ਸੰਗਰਾਂਦ ਆਣੀ ਹੈ, ਉਸ ਤੋਂ ਪਹਿਲਾਂ ਪਹਿਲਾਂ ਜੋ ਵੀ ਐਤਵਾਰ ਦਾ ਤੁਸੀਂ ਕਰਮ ਕਰਨਾ ਹੈ ਖਵਾਜਾ ਪੀਰ ਜੀ ਦੇ ਨਾਮ ਦਾ, ਤੁਸੀਂ ਇਹ ਤਰੀਕੇ ਦੇ ਨਾਲ ਕਰੋਗੇ ਤੇ ਬਹੁਤ ਕਿਰਪਾ ਰਹਿੰਦੀ ਹੈ। ਸੋ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ ਜੀ। ਜੈ ਪੀਰਾਂ ਦੀ, ਜੈ ਸਾਈਆਂ ਦੀ। ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ ਵੀਡੀਓ।